ਉਹ ਘਰਾਂ ਨੂੰ ਤੁਸੀਂ ਅੱਗ ਲਾਈ ਸੀ, ਕਿਉਂ ਲਾਈ ਸੀ ਜੀ?
ਹਾਂਜੀ ਸਰ।
ਪਛਤਾਵਾ ਹੈਗਾ?
ਪਛਤਾਵਾ ਨਹੀਂ ਜੀ। ਸਾਡੇ ਸਰ, ਸਾਡੇ ਨਾ ਤਿੰਨ ਵਾਰੀ ਇਹਨਾਂ ਨੇ ਘਰ 'ਚ ਹਮਲਾ ਕਰਿਆ ਜੀ। ਸਾਡਾ ਪਹਿਲਾ ਘਰ ਭੰਨਿਆ ਜੀ ਇਹਨਾਂ ਨੇ।
ਅੱਛਾ, ਫਿਰ
ਉਸੇ ਉਸੇ ਰਾਤ ਹੀ ਜਦੋਂ ਜਦੋਂ ਇਹਨਾਂ ਨੇ ਕਿਹਾ ਵੀ ਕਿ ਮੈਨੂੰ ਫੋਨ ਕਰਿਆ, ਕਹਿੰਦੇ ਵੀ ਤੇਰਾ ਘਰ ਭੰਨਤਾ, ਜਿਹੜਾ ਅਸੀਂ ਕਰਨਾ ਸੀ ਕਰ ਲਿਆ ਤੇ ਜਿਹੜਾ ਤੂੰ ਕਰਨਾ ਤੂੰ ਕਰ ਦੇ।
ਤੁਸੀਂ ਫਿਰ ਹੁਣ ਬਦਲਾ ਲਿੱਤਾ ਸੀ ਫਿਰ?
ਹਾਂਜੀ ਸਰ।
ਤੇ ਕਿਸ ਤਰ੍ਹਾਂ ਅੱਗ ਕਿਸ ਤਰ੍ਹਾਂ ਲਾਈ ਸੀ? Petrol pump pump
petrol petrol ਪਾ ਕੇ ਜੀ, ਪੈਟਰੋਲ ਪਾ ਕੇ ਲਾਈ।
ਕਿੱਥੋਂ ਲੈ ਗਏ ਸੀ ਪੈਟਰੋਲ?
ਹਾਂਜੀ, ਪੈਟਰੋਲ ਆਪਦੀ ਗੱਡੀ ਚੋਂ ਕੱਢਿਆ ਸੀ।
ਅੱਛਾ, ਫਿਰ ਘਰਾਂ 'ਚ ਸੁੱਟਤਾ?
ਹਾਂਜੀ, ਘਰੇ ਸਿੱਟਿਆ ਜੀ।
ਪੈਟਰੋਲ ਬੰਬ ਬੰਬ ਬਣਾ ਕੇ?
ਨਹੀਂ ਨਹੀਂ, ਕੋਈ ਬੰਬ ਨਹੀਂ, ਉਹ ਉਹ ਸਾਡੇ ਕੋਲੇ ਕੇਨੀ ਸੀ, ਉਹ ਤਾਂ ਐਵੇਂ ਆਪਦੇ ਕੋਲੋਂ ਬਣਾਇਆ ਜੀ ਉਹਨਾਂ ਨੇ।
ਹੂੰ। ਅੱਛਾ, ਉਹ ਨਾਲੇ ਕਹਿੰਦੇ ਵੀ ਤੁਸੀਂ ਨਸ਼ੇ ਦਾ ਕ- ਕਾਰੋਬਾਰ ਕਰਦੇ ਸੀ, ਰੋਕਦੇ ਸੀ।
ਕੋਈ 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 ਨਸ਼ੇ ਦਾ ਕਾਰੋਬਾਰ ਨਹੀਂ, ਕੁਛ ਨਹੀਂ, ਐਵੇਂ ਐਵੇਂ ਇਹ ਤਾਂ ਉਹ ਬਲੇਮ ਲਾਉਂਦੇ ਆ ਜੀ ਹੁਣ ਜੀ। ਠੀਕ ਹੈ ਜੀ।
ਨੌ ਇੱਕ ਪੱਚੀ ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ ਸੱਤ ਅੱਠ ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ 'ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ ਤਿੰਨ ਦਰਜ ਕੀਤੀ ਸੀ ਦਸ ਇੱਕ ਪੱਚੀ ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। ਸੱਤ ਦੋਸ਼ੀ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਛੇ ਬੰਦੇ ਅਰੈਸਟ ਕਰ ਲਏ, ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੌਰਾਨੇ ਤਫਤੀਸ਼ ਚਾਰ ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ ਦਸ ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ ਉਹਦਾ ਨਾਂ ਹੈ ਅਹ, ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ, ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ।
ਰਵਿੰਦਰ।
ਹੁਣ ਅੱਜ ਇਹਨਾਂ ਦਾ ਰਿਮਾਂਡ ਲੈ ਕੇ, ਰਿਮਾਂਡ ਮਿਲ ਗਿਆ ਹੋਣਾ ਮੈਡਮ?
ਪੇਸ਼ ਕਰਨੀ।
ਹਾਂ, ਹੁਣ ਪੇਸ਼ ਕਰਨੇ, ਪੇਸ਼ ਕਰਕੇ ਰਿਮਾਂਡ ਲਵਾਂਗੇ, ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ, ਹੋਰ ਜੋ ਇਹਨਾਂ ਨੇ ਕੀਤਾ ਹੈ, ਕੀ ਹਥਿਆਰ ਵਰਤਿਆ ਹੈ, ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁਲਜ਼ਮ ਹੈ, ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ।
ਇਹ ਪਿੰਡ ਵਾਲੇ ਸਰ ਜੀ, ਪਿੰਡ ਦੇ?
ਇਹ ਪਿੰਡ ਦੇ ਹੀ ਆ।
ਸਰ, ਮੇਨ ਕਾਰਨ ਕੀ ਹੈ? ਸਰ, ਇੱਕ ਮਿੰਟ ਇੱਕ ਸਰ, ਮੇਨ ਕਾਰਨ ਕੀ ਹੋਇਆ ਵੀ ਸੱਤ ਅੱਠ ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ? ਕੀ ਮੇਨ ਕਾਰਨ ਕੀ ਸੀਗਾ?
ਕਾਰਨ ਤਾਂ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਜਿਹੜਾ ਮੇਨ ਮੁਲਜ਼ਮ ਆ, ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜ ਭੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ, ਇਹ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀ 'ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉਂਦੇ ਰਹੇ, ਜਿਵੇਂ ਕਿਸੇ ਦਾ ਸੰਦੂਕ ਆ ਉਹ ਭੰਨਿਆ, ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ, ਇਸ ਤਰ੍ਹਾਂ ਕੀਤਾ ਇਹਨਾਂ ਨੇ। ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਆ, ਅੱਜ ਰਿਮਾਂਡ ਲੈ ਲਾਂਗੇ।
ਸਾਰਾ ਦਾ ਨੁਕਸਾਨ ਵਗੈਰਾ ਕਿੰਨਾ ਕੁ ਹੋਇਆ?
ਨੁਕਸਾਨ ਕੱਪੜਿਆਂ ਵਗੈਰਾ ਦਾ ਹੋਇਆ, ਮਕਾਨਾਂ ਦਾ ਹੋਇਆ, ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਆ, ਜਿਹੜੇ ਮੁਲਜ਼ਮ ਆ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ, ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਰਾਵਾਂ ਦੀ ਆ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ, ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਗ ਲਗਾਈ ਗਈ ਹੈ, ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਹੈ।
ਕੀ ਕਹਿਣਾ ਚਾਹੋਗੇ ਤੁਸੀਂ?
ਜੋ ਵੀ ਮਤਲਬ ਇਹ ਕਹਿੰਦੇ ਆ ਕੋਈ ਚਿੱਟੇ ਵਾਲੀ ਗੱਲ ਆ, ਉਹ ਤਸਦੀਕ ਕੀਤੀ ਜਾਊਗੀ। ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ, ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ। ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ, ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਏ ਆ, ਸਾਰਾ ਭਾਈਚਾਰਾ ਹੀ ਆ ਜੇ ਦੇਖੀਏ।
ਸਰ, ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਜੀ ਘਰਾਂ ਵਿੱਚ।
ਇਹ ਇਹ ਦੋਸ਼ੀਆਂ ਨੇ ਜਿਹੜਾ ਦੱਸਿਆ, ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ। ਜਿਹੜੇ ਘਰ 'ਚ ਵੜਦੇ ਸੀ, ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ। ਉਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ ਉਹਨਾਂ ਨੂੰ ਘਰਾਂ 'ਚੋਂ, ਵੀ ਜੋ ਸਮਾਨ ਸੀ ਉਹ ਤੇ ਪੈਟਰੋਲ ਛਿੜਕ ਕੇ ਉਹ ਅੱਗ ਲਾ ਦਿੰਦੇ ਸੀ।
ਕੰਮ
ਕਿੰਨੇ ਕੁ ਬੰਦੇ ਸੀ ਲਗਭਗ ਇਹ ਸਾਰੇ ਜਿਹੜੇ ਸੀ?
ਇਹ ਬੰਦੇ ਆਪਾਂ ਦਸ ਤਾਂ ਅਰੈਸਟ ਕਰ ਲਏ, ਇੱਕ ਰਹਿੰਦਾ ਜਿਹੜੇ ਨਾਮਜ਼ਦ ਆ। ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ ਪੰਜ ਦਸ ਬੰਦੇ ਅਣਪਛਾਤੇ ਸੀ। ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ, ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦੌਰਾਨ, ਉਹ ਬੰਦੇ ਅਰੈਸਟ ਕਰੇ ਜਾਣਗੇ। ਉਹਦੇ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ ਦੇ।
ਇਹਨਾਂ ਤੇ ਪਹਿਲਾਂ ਕੋਈ ਮ-
ਪਹਿਲਾਂ ਵੀ ਇਹਨਾਂ ਦੇ ਹੈਗੇ ਮੁਕੱਦਮੇ ਦਰਜ ਨੇ?
ਪਹਿਲਾਂ ਮੁਕੱਦਮੇ ਦਰਜ ਹੈ।
ਇਹ ਵੀ ਨਸ਼ਾ ਕਰਦੇ ਹੋਏ?
ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ, ਹਜੇ ਤਾਂ ਅਰੈਸਟ ਹੀ ਕੀਤੇ ਆ, ਮੁੱਢਲੀ ਪੁੱਛਗਿੱਛ ਲਈ।
ਸਰ, ਤੁਹਾਡੇ ਮੁਤਾਬਕ ਜਿੰਨੀ ਤੁਸੀਂ ਹਜੇ ਜਾਂਚ ਪੜਤਾਲ ਕੀਤੀ ਹੈ, ਵੀ ਜਿਹੜਾ ਦੋਸ਼ ਲਾਇਆ ਗਿਆ ਸੀ ਵੀ ਇਹ ਚਿੱਟੇ ਤੋਂ ਰੋਕਦੇ ਸੀ, ਇਹ ਕੁਛ ਨਹੀਂ ਇਹੋ ਚੀਜ਼ ਇਸ ਨਾਲ ਦੀ ਕੋਈ?
ਨਹੀਂ, ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ ਇਹਨਾਂ। ਹੁਣ ਸਾਡੇ ਕੋਲ ਇਹ ਮਤਲਬ ਕਸਟਡੀ 'ਚ ਨੇ। ਜੇ ਚਿੱਟੇ ਵਾਲੀ ਗੱਲ ਹੁੰਦੀ, ਕਿਸੇ ਨੂੰ ਕੋਈ ਤੋੜ ਲੱਗਦੀ। ਫਿਲਹਾਲ ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਆਈ, ਜੇ ਕੋਈ ਹੋਊਗੀ।